ਸੰਨੀ ਐਨਕਲੇਵ ਵਾਲਿਆਂ ਦਾ ਕੀ ਮਸਲਾ ਪਿਆ ਹੋਇਆ? ਉਹਨੂੰ ਵੀ ਕਹਿੰਦੇ ਗ੍ਰਿਫਤਾਰ ਕੀਤਾ ਗਿਆ। ਕੋਈ ਪਲਾਟਾਂ ਪਲੂਟਾਂ ਦਾ ਚੱਕਰ ਹੈ ਕੋਈ?
ਪਲਾਟਾਂ ਦਾ ਹੀ ਹੋਣਾ ਜਦੋਂ ਜਿਹੜੇ ਬੰਦੇ ਇਸ ਤਰ੍ਹਾਂ ਦੇ ਆ ਜੀ ਸਾਹਿਬ।
ਜੀ।
ਮੈਨੂੰ ਇਹਦੇ ਬਾਰੇ ਬਹੁਤਾ ਨਹੀਂ ਪਤਾ ਕਿ ਸੰਨੀ ਐਨਕਲੇਵ ਵਾਲਿਆਂ ਨੇ ਕੀ ਉੱਥੇ ਆਪਦਾ ਜ਼ੋਰ ਦਿਖਾਇਆ, ਪਰ ਇਹ ਆ ਕਿ ਉੱਥੇ ਮੈਂ ਹਾਈ ਕੋਰਟ ਦੇ ਵਿੱਚ ਜਿੰਨੀ ਕੁ ਦੇਖੀ ਹੈ ਸੁਣਵਾਈ ਇਸ ਮਾਮਲੇ ਦੀ, ਹਾਈ ਕੋਰਟ ਨੇ ਬਹੁਤ ਜਲੂਸ ਕੱਢਿਆ।
ਹੂੰ। ਜੀ।
ਕੱਲ ਜਦੋਂ ਸਾਡੇ ਡੀਜੀਪੀ ਸਾਹਿਬ ਗਏ ਤਾਂ ਡੀਜੀਪੀ ਸਾਹਿਬ ਕਹਿ ਰਹੇ ਸੀਗੇ ਕਿ ਵੇਖੋ ਜੀ, ਇਹ ਜਿਹੜਾ Jarnail Singh Bajwa ਆ, ਇਹ ਬਾਜਵਾ ਸੰਨੀ ਐਨਕਲੇਵ ਵਾਲਾ ਜਿਹੜਾ ਆ, ਇਹ ਕਾਬੂ ਹੀ ਨਹੀਂ ਆ ਰਿਹਾ, ਛਾਪੇ ਛੁਪੇ ਮਾਰੀ ਜਾ ਰਹੇ ਆ ਅਸੀਂ।
ਜੀ।
ਉੱਥੇ ਬੈਂਚ ਦਾ ਜਿਹੜਾ ਸੈਕਟਰੀ ਸੀ, ਉਹਨਾਂ ਆਖਿਆ ਰੁਕੋ ਰੁਕੋ ਰੁਕੋ,
ਜੀ।
ਇਹ ਕਹਿੰਦੇ ਆ ਕਿ ਬੰਦਾ ਲੱਭਦਾ ਹੀ ਨਹੀਂ ਪਿਆ, ਇੱਕ ਸਾਲ ਹੋ ਗਿਆ, ਰੁਕੋ, ਬੰਦਾ ਤੇ ਆਪਣੇ ਨਾਲ ਜੁੜਿਆ ਹੋਇਆ
ਹੂੰ। ਹੂੰ।
ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ।
ਅੱਛਾ, ਕਮਾਲ ਹੈ।
ਕੋਰਟ ਨੇ ਆਖਿਆ ਹਾਂ ਵੀ ਕਾਕਾ, ਪਹਿਲਾਂ ਤਾਂ ਡੀਜੀਪੀ ਦੀ ਕਲਾਸ ਲੱਗੀ, ਉਹਨੇ ਆਖਿਆ ਇਹ ਨਾ ਇਹ ਇੱਕ ਤੇ ਅਦਾਲਤੀ ਹਨਨ ਆ, ਅਵਗਿਆ, ਦੂਜਾ ਸਰਕਾਰੀ ਕੰਮ 'ਚ ਵਿਘਨ ਪਾਉਣ ਵਾਲਾ ਮਸਲਾ।
ਹੂੰ। ਜੀ। ਬਿਲਕੁਲ। ਜੀ।
ਡੀਜੀਪੀ ਸਾਹਿਬ ਨੂੰ ਤੇ ਪਸੀਨਾ ਆ ਗਿਆ,
ਆਉਣਾ ਹੀ ਸੀ ਫਿਰ ਜਦੋਂ ਹੁਣ ਝਾੜਾਂ ਪੈ ਗਈਆਂ।
ਫਸ ਗਏ,
ਹੂੰ।
ਝੂਠੇ ਪੈ ਗਏ।
ਜੀ।
ਉਹਨਾਂ ਨੇ ਮੰਨਿਆ ਕਿ ਬਈ ਗਲਤੀ ਹੈ ਜੀ ਸਾਡੀ।
ਹੂੰ।
ਫਿਰ ਉਸ ਤੋਂ ਬਾਅਦ ਕੋਰਟ ਨੇ ਕਿਹਾ ਕਿ ਹਾਂ ਬਈ ਲਿਆ ਆਪਦਾ ਹਿਸਾਬ ਕਿਤਾਬ ਹੁਣ ਸਾਰਾ,
ਹੂੰ। ਬਹੁਤ ਹੋ ਗਿਆ ਭੱਜਦੇ ਨੂੰ ਹੈ।
ਆ ਜਾ।
ਜੀ।
ਚਲੋ ਜੀ, ਨਹੀਂ ਨਹੀਂ ਮੈਂ ਨਿਬੇੜ ਰਿਹਾ ਜੀ, ਨਿਬੇੜ ਰਿਹਾ, ਜਿਹੜੇ ਸ਼ਿਕਾਇਤ ਕਰਤਾ ਹੈ ਮੈਂ ਉਹਨਾਂ ਨੂੰ ਲੈਣ ਦੇਣ ਵਾਸਤੇ ਜੀ ਪੈਸਿਆਂ ਦਾ ਬੰਦੋਬਸਤ ਕਰ ਰਿਹਾ।
ਜੀ।
ਕੋਰਟ ਨੇ ਕਿਹਾ ਕੋਈ ਨਹੀਂ, ਕੋਈ ਗੱਲ ਨਹੀਂ ਹੈ, ਸ਼ੁੱਕਰਵਾਰ ਆ ਜਾ। ਉਹਨੇ ਪਤਾ ਨਹੀਂ ਆਉਣਾ ਸੀ ਕਿ ਨਹੀਂ ਆਉਣਾ ਸੀ।
ਜੀ।
ਡੀਜੀਪੀ ਨੂੰ ਜਦੋਂ ਹਾਈ ਕੋਰਟ ਨੇ ਚੰਗੀ ਬਿਜਲੀ ਪਾਈ ਤੇ ਡੀਜੀਪੀ ਨੇ ਤੇ ਪਤਾ ਨਹੀਂ ਅੱਖ ਨਾਲ ਇਸ਼ਾਰਾ ਕਰ ਦਿੱਤਾ ਹੋਵੇ, ਸਮਝਣ ਵਾਲੇ ਸਮਝ ਜਾਂਦੇ, ਅਗਰ ਇਸ਼ਾਰੋਂ ਕੋ ਸਮਝੋ ਤਾਂ ਰਾਜ਼ ਕੋ ਰਾਜ਼ ਰਹਿਣੇ ਦੋ।
ਹੂੰ। ਜੀ ਜੀ।
ਉਹ ਉਹਨਾਂ ਨੇ ਸ਼ਾਇਦ ਉੱਥੇ ਖਲੋਤੇ ਹੀ ਕਿਸੇ ਨੂੰ ਮਾਰੀ ਹੋਵੇ ਅੱਖ ਵੀ ਬੰਦਾ ਚੱਕ।
ਹੂੰ। ਲਿਆਓ ਬਈ,
ਬਾਜਵਾ ਹੋਰੀਂ ਸੁਹਾਣੇ ਵਾਲੀ ਹਵਾਲਾਤ ਦੇ ਵਿੱਚ ਚੰਦ ਮਿੰਟਾਂ ਬਾਅਦ ਹੀ।
ਜਿਹੜੇ ਤਾਂ ਕਹਿੰਦੇ ਸੀ ਸਾਲ ਹੋ ਗਿਆ ਲੱਭਦਾ ਹੀ ਨਹੀਂ ਹੈ।
ਨਾ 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 ਨਾ, ਵਾਰ-ਵਾਰ ਐਸਐਸਪੀ ਕਹਿੰਦੇ ਜੀ ਲੱਭਦਾ ਕਿੱਥੇ ਆ, ਉਹ ਜਿਵੇਂ ਮਾਨ ਸਾਹਿਬ ਕਹਿੰਦੇ ਦੱਬਦਾ ਕਿੱਥੇ ਆ, ਉਹ ਕਹਿੰਦੇ ਜੀ ਬਾਜਵਾ ਲੱਭਦਾ ਕਿੱਥੇ ਆ।
ਹੂੰ। ਹੂੰ। ਜੀ ਜੀ।
ਉਹਨਾਂ ਆਖਿਆ ਲੱਭਦਾ ਕਿੱਥੇ ਆ, ਆ ਹੁਣ ਹਵਾਲਾਤ 'ਚ ਰੋਟੀਆਂ ਨਾਲ ਰੱਜਦਾ ਕਿੱਥੇ ਆ, ਆ ਪਿਆ ਬੈਠਾ।
ਬਿਲਕੁਲ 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 ਬਿਲਕੁਲ। ਜੇ ਕਰਨ ਤੇ ਆ ਜਾਣ ਤਾਂ ਫਿਰ ਮਿੰਟਾਂ 'ਚ ਹੀ ਕਰ ਲੈਂਦੇ ਆ।
ਤਾਂ ਹਾਂਜੀ, ਤਾਂ ਦੋਸ਼ ਇਸੇ ਤਰ੍ਹਾਂ ਦੇ, ਜਿਵੇਂ ਤੁਸੀਂ ਕਿਹਾ ਕੋਈ ਪਲਾਟ ਵਾਲਾ ਰੌਲਾ ਹੈ ਕਿ ਜੀ ਉਹ ਪਲਾਟ ਮੈਂ ਖਰੀਦਿਆ ਤੇ ਉਹ ਕਹਿੰਦੇ ਤਿੰਨ ਚਾਰ ਹੋਰ ਆ ਕੇ ਕਹਿੰਦੇ ਜੀ ਮੈਨੂੰ ਵੀ ਵੇਚਤਾ, ਮੈਨੂੰ ਵੀ ਵੇਚ ਦਿੱਤਾ।
ਜੀ। ਹੂੰ।
ਕੋਈ ਨਾਲੇ ਵਗੈਰਾ ਉਹ ਜਗ੍ਹਾ ਕਵਰ ਹੋ ਗਈ।
ਜੀ ਜੀ ਜੀ।
ਮਤਲਬ ਕਿ 100 ਤਰ੍ਹਾਂ ਦੇ ਸਭ 53 ਕੇਸ ਨੇ, 53 53 ਚੋਂ 39 ਜਿਹੜੇ ਆ ਉਹ ਹਾਲੇ ਬਿਨਾਂ ਜਾਂਚ ਤੋਂ ਹੀ ਪਏ ਆ, ਪੁਲਿਸ ਨੇ ਪੈਂਡਿੰਗ ਹੀ ਕਰ ਰੱਖੇ ਨੇ।
ਇਹ ਵੈਸੇ ਕਈ ਕੇਸ ਆਉਂਦੇ ਨੇ ਜੀ ਪਲਾਟਾਂ ਪਲੂਟਾਂ ਨੂੰ ਲੈ ਕੇ ਬਹੁਤ ਤਰ੍ਹਾਂ। ਜੀ। ਹੂੰ।
ਤੇ ਕਮਾਲ ਦੀ ਗੱਲ ਆ, ਕਈ ਕੇਸ 5-5 ਸਾਲਾਂ ਤੋਂ। ਇੱਕ ਸਰਪੰਚ ਤੇ ਸ਼ਾਇਦ ਇਹਦਾ ਮਾਰਿਆ ਖੁਦਕੁਸ਼ੀ ਕਰ ਗਿਆ ਸੀਗਾ, ਉਹਦਾ ਮੁੰਡਾ ਵੀ ਗਾਂਹ ਨਿਆਂ ਵਾਸਤੇ ਖੱਜਲ ਖੁਆਰ।
ਹੂੰ। ਜੀ।
ਇਹੋ ਜਿਹੇ ਕੇਸ ਪਏ ਨੇ ਜਨਾਬ ਜਿਹੜੇ ਲੁੱਟੇ ਪੁੱਟੇ ਜਾਂਦੇ। ਕੀ ਕਰੋਗੇ?
ਬਿਲਕੁਲ ਬਿਲਕੁਲ।
ਤੁਹਾਡੇ ਖੂਨ ਪਸੀਨੇ ਦੀ ਕਮਾਈ ਕੋਈ ਠੱਗ ਖਾ ਜਾਵੇ ਤਾਂ ਕੀ ਕਰੋਗੇ ਤੁਸੀਂ?
ਨਾਲੇ ਕਿਹੜਾ ਕੋਈ ਮਾੜੀ ਮੋਟੀ ਹੁੰਦੀ ਹੈ ਜੀ ਪਲਾਟ ਪਲੂਟ, ਜਿਵੇਂ ਮੁਹਾਲੀ ਮੂਲੀ ਤਾਂ ਵੈਸੇ ਹੀ ਤੁਹਾਨੂੰ ਪਤਾ ਹੈ।
ਇਹਦੀ ਮੈਂ ਉੱਥੇ ਜਾਂਦਾ ਰਹਿਣਾ ਜੀ, ਮੈਨੂੰ ਪਤਾ ਥੋੜਾ ਥੋੜਾ, ਸਾਰਾ ਤਾਂ ਨਹੀਂ ਪਰ ਕੁਛ ਕੁ ਬੰਦਿਆਂ ਦਾ ਪਤਾ।
ਜੀ। ਹੂੰ।
ਇਹਨਾਂ ਦੀ ਉੱਥੇ ਕੁਛ ਕੁ ਪੱਤਰਕਾਰਾਂ ਨਾਲ ਵੀ ਬੜੀ ਪੱਟਦੀ ਸੀ, ਤੁਹਾਨੂੰ ਪਤਾ ਹੀ ਆ, ਚੱਪਲ ਚੱਟ ਕਿੱਥੇ ਨਹੀਂ ਹੁੰਦੇ।
ਜੀ। ਬਿਲਕੁਲ ਬਿਲਕੁਲ।
ਤੇ ਕੁਝ ਪੁਲਿਸ ਵਾਲਿਆਂ ਨਾਲ ਵੀ ਬਣਦੀ ਸੀ, ਲੀਡਰਾਂ ਨਾਲ ਤੇ ਤੁਹਾਨੂੰ ਪਤਾ ਹੀ ਆ, ਲੀਡਰਾਂ ਨਾਲ ਤੇ ਇਹਨਾਂ ਦੀ ਪੁਰਾਣੀ ਬਣਦੀ ਸੀਗੀ।
ਜੀ, ਉਹ ਫਿਰ ਸਾਰਾ ਕਿਤੇ ਹੁੰਦਾ ਹੀ ਹੈ ਜੀ। ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ ਵਾਲਾ ਕੰਮ ਹੀ ਹੁੰਦਾ, ਫਿਰ ਸਾਰੇ ਪਾਸੇ ਫਲਾ ਕੇ ਰੱਖ ਜਾ।
ਆ ਬਸ ਕੋਈ ਗੱਲ ਨਹੀਂ, ਹੁਣ ਮਿਰਚਾਂ ਤੁਹਾਨੂੰ ਪਤਾ ਹੈ ਨਾ, ਮਿਰਚਾਂ ਜ਼ਿਆਦਾ ਖਾ ਲਈਏ ਤੇ ਫਿਰ ਸੇਕ ਕਿੱਥੋਂ ਨਿਕਲਦਾ ਸਵੇਰ ਨੂੰ।
ਜੀ, ਬਲਜਿੰਦਰ ਜੀ ਦੱਸ ਰਹੇ ਇੱਕੋ ਪਲਾਟ 11 ਵਾਰੀ ਵੇਚਤਾ ਕਹਿੰਦੇ।
ਆਹ ਦੇਖ ਲਓ, ਮੈਂ ਤੇ ਤੁਹਾਨੂੰ ਦੱਸਿਆ ਕਿ ਆਹੀ ਰੌਲਾ ਨਜ਼ਰ ਆਉਂਦਾ ਕਿ ਬਈ ਇਹ ਇੱਕ ਨੇ ਪਲਾਟ ਖਰੀਦਿਆ ਤੇ ਦੂਜਾ ਕਹਿੰਦਾ ਜੀ ਤਿੰਨ ਚਾਰ ਵਾਰੀ ਤੇ ਮਤਲਬ ਕਿ ਅਸੀਂ ਗੇੜਾ ਮਾਰਿਆ ਤੇ ਤਿੰਨ ਚਾਰ ਹੋਰ ਖਲੋਤੇ ਹੁੰਦੇ ਨੇ ਇੱਥੇ, ਇਹ ਤੇ ਸਿਆਪੇ ਆ।
ਹੂੰ।